Good evening student, ਮੈਂ ਅਮਨ ਕੁਮਾਰ AGK classes ਤੋਂ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ। ਸੋ ਸਾਰੇ ਸਟੂਡੈਂਟ ਜਲਦੀ ਤੋਂ ਜਲਦੀ ਲਾਈਵ ਹੋ ਜਾਓ। ਇੱਕ ਵਾਰੀ ਰਿਪਲਾਈ ਕਰ ਦਿਓ, ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ ਸਭ ਨੂੰ? ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ? ਇੱਕ ਵਾਰੀ ਸਾਰੇ ਸਟੂਡੈਂਟ ਰਿਪਲਾਈ ਕਰ ਦਿਓ। ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ? ਸੋ ਅੱਜ ਆਪਾਂ ਰੇਸ਼ੋ ਐਂਡ ਪ੍ਰੋਪੋਰਸ਼ਨ ਦੇ MCQ start ਕਰਾਂਗੇ। ਸੋ ਸਾਰੇ ਸਟੂਡੈਂਟ ਇੱਕ ਵਾਰੀ ਰਿਪਲਾਈ ਕਰ ਦਿਓ, ਵੋਇਸ ਐਂਡ ਸਕਰੀਨ ਕਲੀਅਰ ਆ ਰਹੀ ਹੈ? ਸੋ ਸਭ ਤੋਂ ਪਹਿਲਾ ਕੁਐਸਚਨ ਆਪਾਂ ਸਟਾਰਟ ਕਰਾਂਗੇ। ਆਪਾਂ ਫਸਟ ਨੰਬਰ ਕੁਐਸਚਨ ਹੈਗਾ, ਜਲਦੀ ਨਾਲ ਆਨਸਰ ਦਿਓ ਇਸ ਕੁਐਸਚਨ ਦਾ, ਫਿਰ ਆਪਾਂ ਅੱਗੇ ਕੰਟੀਨਿਊ ਕਰਨੇ ਆ। ਨਾਲ ਨਾਲ ਮੈਂ ਕਰਵਾਈ ਜਾਊਂਗਾ ਕੁਐਸਚਨ। ਫਸਟ ਨੰਬਰ ਕੁਐਸਚਨ ਦਾ ਆਨਸਰ ਦੇ ਦਿਓ ਸਾਰੇ ਸਟੂਡੈਂਟ।
ਦੇਖੋ, ਆਪਣੇ ਕੋਲ ਕੁਐਸਚਨ ਕੀ ਕਹਿ ਰਿਹਾ ਹੈਗਾ? A ਅਨੁਪਾਤ B ਬਰਾਬਰ 3/4 ਹੈ, B ਅਨੁਪਾਤ C ਬਰਾਬਰ ਕਿੰਨਾ ਆਪਣੇ ਕੋਲ? 8/9 ਹੈ। ਜਾਂ ਆਪਾਂ ਇੱਦਾਂ ਵੀ ਕਹਿ ਸਕਦੇ ਹਾਂ, A ਬਟਾ B ਬਰਾਬਰ ਕਿੰਨਾ ਆ ਗਿਆ ਮੇਰੇ ਕੋਲ? 3/4। B ਬਟਾ C ਬਰਾਬਰ ਕਿੰਨਾ ਆ ਗਿਆ ਆਪਣੇ ਕੋਲ? 8/9 ਆ ਗਿਆ। ਦੇਖੋ, ਆਪਾਂ ਕਿਹਦੀ ਵੈਲਿਊ ਫਾਈਂਡ ਕਰਨੀ ਹੈ? A ratio B ratio C ਦੀ ਕੱਢ ਲਾਂਗੇ। ਵੈਸੇ ਆਪਾਂ ਵੈਲਿਊ ਫਾਈਂਡ ਕਰਨੀ ਹੈ A ਅਨੁਪਾਤ C ਦੀ। A ਕਿੰਨਾ ਆਪਣੇ ਕੋਲ? 3। B ਕਿੰਨਾ ਹੈ? 4। ਫਿਰ B ਕਿੰਨਾ ਆ ਜਾਏਗਾ ਆਪਣੇ ਕੋਲ? 8। ਤੇ C ਕਿੰਨਾ ਆ ਜਾਏਗਾ ਮੇਰੇ ਕੋਲ? 9 ਆ ਜਾਏਗਾ। ਆਹ ਚੀਜ਼ ਕਲੀਅਰ ਹੋ ਗਈ। ਹੁਣ ਦੇਖੋ, ਇੱਥੇ ਕਿੰਨਾ ਫਿਲ ਕਰ ਦਾਂਗੇ ਆਪਾਂ? 8। ਇੱਥੇ ਕਿੰਨਾ ਫਿਲ ਕਰ ਦਾਂਗੇ? 4। ਐਂਡ ਤੇ ਇਹਨਾਂ ਦੀ ਮਲਟੀਪਲਾਈ ਕਰ ਦਾਂਗੇ। 8 ਤੀਆ ਕਿੰਨਾ ਹੋ ਗਿਆ? 24। ਇਹ ਕਿੰਨਾ ਆ ਗਿਆ? 32। ਤੇ ਇਹ ਕਿੰਨਾ ਆ ਗਿਆ ਆਪਣੇ ਕੋਲ? 36। ਆਪਾਂ ਕੀ ਫਾਈਂਡ ਕਰਨਾ? A ਅਨੁਪਾਤ C। A the value ਕਿੰਨੀ ਹੈ ਆਪਣੇ ਕੋਲ? 24। ਤੇ C ਦੀ ਕਿੰਨੀ ਹੈਗੀ ਹੈ? 36। ਇਹਨਾਂ ਨੂੰ 12 ਦੇ ਟੇਬਲ ਤੇ ਕੱਟ ਦਾਂਗੇ। ਕਿੰਨਾ ਆਨਸਰ ਆ ਜਾਏਗਾ ਆਪਣੇ ਕੋਲ? 2:3। ਇੱਕ ਵਾਰੀ ਸਾਰੇ ਸਟੂਡੈਂਟ ਰਿਪਲਾਈ ਕਰ ਦਿਓ, ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ ਜਾਂ ਨਹੀਂ ਆ ਰਹੀ? ਨੈਟਵਰਕ ਦਾ ਇਸ਼ੂ ਆ ਰਿਹਾ। ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ ਜਾਂ ਨਹੀਂ ਆ ਰਹੀ ਹੈ, ਦੱਸੋ ਜਲਦੀ ਨਾਲ, ਫਿਰ ਹੀ ਅੱਗੇ ਮੈਂ ਕਲਾਸ ਕੰਟੀਨਿਊ ਕਰਾਂ। ਸਾਰੇ ਸਟੂਡੈਂਟ ਰਿਪਲਾਈ ਕਰ ਦਿਓ ਇੱਕ ਵਾਰੀ, ਵੋਇਸ ਤੇ ਸਕਰੀਨ ਕਲੀਅਰ ਆ ਰਹੀ ਹੈ ਜਾਂ ਨਹੀਂ। ਸੋ ਸੈਕਿੰਡ ਨੰਬਰ ਕੁਐਸਚਨ ਕਰੋ ਜਲਦੀ, ਇੱਕ ਵਾਰੀ ਰਿਪਲਾਈ ਕਰ ਦਿਓ ਸਾਰੇ ਸਟੂਡੈਂਟ। ਕਲਾਸ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਸੈਕਿੰਡ ਨੰਬਰ ਕੁਐਸਚਨ ਦਾ ਆਨਸਰ ਦੇ ਦਿਓ ਸਾਰੇ ਸਟੂਡੈਂਟ। ਸੈਕਿੰਡ ਨੰਬਰ ਕੁਐਸਚਨ ਦਾ, ਸੈਕਿੰਡ ਨੰਬਰ ਕੁਐਸਚਨ ਦਾ ਆਨਸਰ ਦੇ ਦਿਓ। ਦੇਖੋ, ਸੈਕਿੰਡ ਨੰਬਰ ਕੁਐਸਚਨ ਮੈਂ ਕਰਵਾਉਣ ਲੱਗਿਆ। A ਅਨੁਪਾਤ B ਬਰਾਬਰ ਕਿੰਨਾ ਦਿੱਤਾ ਹੈ ਮੇਰੇ ਕੋਲ? 3:2, ਤੇ B ਅਨੁਪਾਤ C ਕਿੰਨਾ ਦੇ ਰੱਖਿਆ? 3:4। ਆਪਾਂ ਇੱਥੇ ਤਿੰਨਾਂ ਦੀ ਰੇਸ਼ੋ ਕੱਢ ਲਾਂਗੇ। A ਕਿੰਨਾ ਆ ਗਿਆ ਮੇਰੇ ਕੋਲ? 3, B ਕਿੰਨਾ ਆ ਗਿਆ? 2, ਫਿਰ B ਕਿੰਨਾ ਆ ਜਾਏਗਾ? 3, ਤੇ C ਕਿੰਨਾ ਆ ਗਿਆ ਮੇਰੇ ਕੋਲ? 4 ਆ ਜਾਏਗਾ। C ਦੀ ਵੈਲਿਊ ਕਿੰਨੀ ਆ ਗਈ? 2। ਇੱਥੇ ਕਿੰਨਾ ਪੁੱਟ ਕਰਾਂਗੇ ਆਪਾਂ? 3 ਪੁੱਟ ਕਰ ਦਾਂਗੇ। ਐਂਡ ਤੇ ਮਲਟੀਪਲਾਈ ਕਰ ਦਾਂਗੇ, 3 ਤੀਏ 9 ਤੇ 3 ਦੂਣੀ ਕਿੰਨਾ ਆ ਗਿਆ? 6 ਆ ਗਿਆ। ਤੇ ਇਹ ਕਿੰਨਾ ਆ ਗਿਆ ਆਪਣੇ ਕੋਲ? 4 ਦੂਣੀ 8 ਆ ਗਿਆ। ਮੀਨਸ ਆਨਸਰ ਕੀ ਆ ਜਾਏਗਾ ਮੇਰੇ ਕੋਲ? ਡੀ ਨੰਬਰ ਆਪਸ਼ਨ ਆ ਜਾਏਗਾ, 9:8। ਕਿੰਨਾ ਆ ਜਾਏਗਾ ਆਪਣੇ ਕੋਲ? 9:8 ਇਸ ਦਾ ਆਨਸਰ ਆ ਜਾਏਗਾ। ਕਲੀਅਰ ਹੋ ਗਿਆ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਥਰਡ ਨੰਬਰ ਕੁਐਸਚਨ ਦਾ ਆਨਸਰ ਦਿਓ ਜਲਦੀ ਨਾਲ ਸਾਰੇ student. Third number question, third number question ਦਾ ਆਨਸਰ ਦੇ ਦਿਓ।
ਥਰਡ ਨੰਬਰ ਕੁਐਸਚਨ ਦਾ ਆਨਸਰ ਦਿਓ। ਅੱਜ ਆਪਾਂ ਬੇਸਿਕ ਕੁਐਸਚਨ ਕਰਾਂਗੇ, ਕੱਲ ਥੋੜਾ ਜਿਹਾ ਲੈਵਲ ਅਪ ਕਰਾਂਗੇ ਇਹਨਾਂ ਕੁਐਸਚਨਾਂ ਦਾ। ਅੱਜ ਆਪਾਂ ਪਹਿਲਾਂ ਬੇਸਿਕ ਕੁਐਸਚਨ ਕਰਾਂਗੇ। ਦੇਖੋ, x ratio y ਬਰਾਬਰ ਕਿੰਨਾ ਦੇ ਰੱਖਿਆ ਆਪਣੇ ਕੋਲ? 2 ratio 3। X upon y ਦੀ ਵੈਲਿਊ ਕਿੰਨੀ ਆ ਗਈ ਮੇਰੇ ਕੋਲ? 2/3। ਫਿਰ y ਬਟਾ z ਕਿੰਨਾ ਆ ਗਿਆ ਮੇਰੇ ਕੋਲ? 1/4। ਆਪਾਂ ਕਿੰਨੀ ਵੈਲਿਊ ਫਾਈਂਡ ਕਰਨੀ ਹੈ? X ratio y ratio z ਦੀ। X ਦੀ ਵੈਲਿਊ ਕਿੰਨੀ ਆ ਗਈ? 2। Y ਦੀ ਕਿੰਨੀ ਆ ਗਈ? 3। ਫਿਰ y ਦੀ ਵੈਲਿਊ ਕਿੰਨੀ ਆ ਗਈ ਮੇਰੇ ਕੋਲ? 1। ਤੇ z ਦੀ ਕਿੰਨੀ ਆ ਗਈ ਆਪਣੇ ਕੋਲ? 4 ਆ ਗਈ। ਇੱਥੇ ਕਿੰਨਾ ਪੁੱਟ ਕਰ ਦਾਂਗਾ ਮੈਂ? 3 ਪੁੱਟ ਕਰ ਦਾਂਗਾ। ਇੱਧਰ ਕਿੰਨਾ ਆ ਜਾਏਗਾ? X ਦੀ ਖਾਲੀ ਜਗ੍ਹਾ ਤੇ 1 ਆ ਜਾਏਗਾ। ਐਂਡ ਤੇ ਮਲਟੀਪਲਾਈ ਕਰਦਾ, ਕਿੰਨਾ ਆ ਗਿਆ? 2 3। ਇਹ ਕਿੰਨਾ ਆ ਗਿਆ ਆਪਣੇ ਕੋਲ? 4 ਤੀਏ 12 ਆ ਗਿਆ। ਮੀਨਸ ਆਪਸ਼ਨ ਕੀ ਆ ਜਾਏਗਾ? D ਇਸ ਦਾ ਆਨਸਰ ਆ ਜਾਊਗਾ। ਕਲੀਅਰ ਹੋ ਗਈ ਸਾਰੇ ਸਟੂਡੈਂਟਾਂ ਨੂੰ ਇਹ ਕੁਐਸਚਨ? ਥਰਡ ਕੁਐਸਚਨ ਆਨਸਰ ਕੀ ਆ ਗਿਆ ਮੇਰੇ ਕੋਲ? D ਆ ਗਿਆ। ਆਪਸ਼ਨ ਨੰਬਰ ਕਿੰਨੀ ਆ ਗਈ? D ਇਸ ਦਾ ਕਰੈਕਟ ਆਨਸਰ ਆ ਗਿਆ। ਕਲੀਅਰ ਹੈ ਸਾਰੇ ਸਟੂਡੈਂਟਾਂ ਨੂੰ? ਨੈਕਸਟ ਕੁਐਸਚਨ ਜਲਦੀ ਨਾਲ ਸੋਲਵ ਕਰਕੇ ਦੱਸੋ। 4 ਨੰਬਰ ਕੁਐਸਚਨ, AB ਬਰਾਬਰ ਕਿੰਨਾ ਆਪਣੇ ਕੋਲ? 64 ਹੈ। ਤਾਂ ਆਪਾਂ ਦੱਸਣਾ ਹੇਠ ਲਿਖਿਆ ਚੋਂ ਕਿਹੜੀ ਕੰਡੀਸ਼ਨ ਇਸ ਨੂੰ ਸੈਟੀਸਫਾਈਡ ਕਰਦੀ ਹੈ। ਜਲਦੀ ਨਾਲ ਦੱਸੋ ਆਨਸਰ ਫੋਰਥ ਨੰਬਰ ਕੁਐਸਚਨ ਦਾ। ਫੋਰਥ ਨੰਬਰ ਕੁਐਸਚਨ ਦਾ ਆਨਸਰ ਦੇ ਦਿਓ ਸਾਰੇ ਸਟੂਡੈਂਟ ਫੋਰਥ ਨੰਬਰ ਕੁਐਸਚਨ ਦਾ। AB ਬਰਾਬਰ ਕਿੰਨਾ ਦਿੱਤਾ ਹੈ ਮੇਰੇ ਕੋਲ? 64 ਦੇ ਰੱਖਿਆ। ਤੇ ਆਪਾਂ ਆਪਸ਼ਨਾਂ ਦੇਖਣੀਆਂ ਨੇ ਵੀ ਹੇਠ ਲਿਖਿਆ ਚੋਂ ਕਿਹੜੀ ਆਪਸ਼ਨ ਇਹਨੂੰ ਕੀ ਕਰਦੀ ਹੈ, ਸੈਟੀਸਫਾਈਡ ਕਰਦੀ ਹੈ, ਇਸ ਦਾ ਆਨਸਰ ਦਿੰਦੀ ਹੈ। ਜਲਦੀ ਨਾਲ ਆਨਸਰ ਦੇ ਦਿਓ ਸਾਰੇ ਸਟੂਡੈਂਟ। ਦੇਖੋ, ਇਹਦਾ ਆਨਸਰ ਕੀ ਆ ਜਾਏਗਾ ਮੇਰੇ ਕੋਲ? ਡੀ ਆਪਸ਼ਨ ਆ ਜਾਏਗਾ। ਸਿੰਪਲ ਜਿਹੀ ਗੱਲ ਹੈ, ਆਪਾਂ ਨੂੰ ਪਤਾ ਇਸ ਆਪਸ਼ਨ ਨੂੰ ਸੋਲਵ ਕਰਾਂਗੇ, 32 ਅਪੋਨ ਕਿੰਨਾ ਆ ਜਾਏਗਾ ਮੇਰੇ ਕੋਲ? A ਬਰਾਬਰ ਕਿੰਨਾ ਆ ਗਿਆ? B ਬਟਾ 2। ਇਹਨਾਂ ਦੀ ਕ੍ਰੋਸ ਮਲਟੀਪਲਾਈ ਹੋ ਜਾਏਗੀ। ਇਹ ਕਿੰਨਾ ਆ ਗਿਆ ਮੇਰੇ ਕੋਲ? AB ਬਰਾਬਰ ਕਿੰਨਾ ਆ ਗਿਆ? 64। ਆਪਸ਼ਨ ਨੰਬਰ ਕੀ ਆ ਗਿਆ? D। ਜੇਕਰ ਇਹਨਾਂ ਨੂੰ ਸੋਲਵ ਕਰਾਂਗੇ, ਇਹ ਕਿੰਨਾ ਆ ਜਾਏਗਾ? 8 ਅਪੋਨ A ਬਰਾਬਰ ਕਿੰਨਾ ਆ ਜਾਏਗਾ? 8 ਅਪੋਨ B। Means ਇਹ ਕੰਡੀਸ਼ਨ ਕੀ ਹੈਗੀ? ਸੈਟੀਸਫਾਈਡ ਨਹੀਂ ਕਰੇਗਾ। ਐਵੇਂ ਤੁਸੀਂ ਦੂਸਰੀਆਂ ਆਪਸ਼ਨਾਂ ਵੀ ਦੇਖ ਸਕਦੇ ਜੇ। ਫੋਰਥ ਨੰਬਰ ਕੁਐਸਚਨ ਦਾ ਕੀ ਆ ਜਾਏਗਾ ਮੇਰੇ ਕੋਲ? ਡੀ ਆਪਸ਼ਨ ਆ ਜਾਏਗੀ। ਕਿੰਨੀ ਆ ਜਾਏਗੀ ਆਪਣੇ ਕੋਲ? ਡੀ ਆਪਸ਼ਨ ਆ ਜਾਏਗੀ।
ਨੈਕਸਟ ਚੱਲਦੇ ਹਾਂ ਆਪਾਂ 5 ਨੰਬਰ ਕੁਐਸਚਨ ਨਾਲ। 5 ਨੰਬਰ ਕੁਐਸਚਨ ਦਾ ਆਨਸਰ ਜਲਦੀ ਨਾਲ ਦੇ ਦਿਓ। 5 ਨੰਬਰ ਕੁਐਸਚਨ ਦਾ, 5 ਨੰਬਰ ਕੁਐਸਚਨ ਦਾ ਆਨਸਰ ਦੇ ਦਿਓ। 5 ਨੰਬਰ ਕੁਐਸਚਨ ਦਾ ਆਨਸਰ ਦੇ ਦਿਓ। ਵੈਰੀ ਗੁੱਡ ਈਵਨਿੰਗ ਜੀ। 5 ਨੰਬਰ ਕੁਐਸਚਨ ਆਪਾਂ ਕਰਨ ਲੱਗੇ ਹਾਂ। A upon B ਬਰਾਬਰ ਕਿੰਨਾ ਆ ਗਿਆ? 3/4। ਆਪਾਂ ਵੈਲਿਊ ਕਿੰਨੀ ਫਾਈਂਡ ਕਰਨੀ? A plus B plus C upon ਵਿੱਚ ਕਿੰਨਾ ਆ ਗਿਆ ਮੇਰੇ ਕੋਲ? C। ਤੇ ਇੱਕ ਵਿੱਚ ਕਿੰਨਾ ਦੇ ਰੱਖਿਆ? B ਬਟਾ C ਬਰਾਬਰ ਕਿੰਨਾ ਮੇਰੇ ਕੋਲ? 4/7। ਪਹਿਲਾਂ ਇਹਨਾਂ ਸਾਰਿਆਂ ਦਾ ਆਪਾਂ ਰੇਸ਼ੋ ਫਾਈਂਡ ਕਰ ਲਾਂਗੇ, A ratio B ratio C the. Clear ਹੈ ਗੱਲ? ਹੁਣ ਧਿਆਨ ਦਿਆ ਜੇ, ਇੱਥੇ ਕਿੰਨਾ ਆ ਜਾਏਗਾ ਆਪਣੇ ਕੋਲ? A the value ਕਿੰਨੀ ਆ ਗਈ? 3, B ਦੀ ਕਿੰਨੀ ਆ ਜਾਏਗੀ? 4। ਫਿਰ ਦੂਸਰੀ ਵਾਰੀ B ਕਿੰਨਾ ਆ ਗਿਆ? 4 ਤੇ C ਕਿੰਨਾ ਆ ਜਾਏਗਾ ਆਪਣੇ ਕੋਲ? 7 ਆ ਗਿਆ। ਕਲੀਅਰ ਹੈ ਗੱਲ? ਹੁਣ ਇੱਥੇ ਕਿੰਨਾ ਪੁੱਟ ਕਰਾਂਗੇ ਆਪਾਂ? 4। ਇੱਥੇ ਵੀ ਕਿੰਨਾ ਆ ਜਾਏਗਾ ਆਪਣੇ ਕੋਲ? 4 ਆ ਜਾਏਗਾ। ਐਂਡ ਤੇ ਮਲਟੀਪਲਾਈ ਕਰ ਦਾਂਗੇ। ਇਹ ਕਿੰਨਾ ਆ ਗਿਆ? 12। ਇਹ ਕਿੰਨਾ ਆ ਗਿਆ? 16। ਇਹ ਕਿੰਨਾ ਆ ਜਾਏਗਾ ਮੇਰੇ ਕੋਲ? 28 ਆ ਜਾਏਗਾ। ਇਹ ਕਿੰਨਾ ਆ ਜਾਏਗਾ ਆਪਣੇ ਕੋਲ? 28 ਆ ਜਾਏਗਾ।
ਇਹਨੂੰ ਕੈਂਸਲ ਕਰ ਦਾਂਗੇ, 4 ਦੇ ਟੇਬਲ ਤੇ 3 ਆ ਜਾਏਗਾ, ਇਹ 4 ਆ ਜਾਏਗਾ, ਇਹ ਕਿੰਨਾ ਆ ਜਾਏਗਾ? 7। A ਮੇਰੇ ਕੋਲ ਕਿੰਨਾ ਆ ਗਿਆ? 3। B ਕਿੰਨਾ? ਸੁਮਨ ਜੀ, ਇੱਕ ਵਾਰੀ ਰਿਪਲਾਈ ਕਰ ਦਿਓ। ਕਿਰਨ ਜੀ, ਵੀਡੀਓ ਸਹੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ ਹੈ, ਦੱਸੋ ਜਲਦੀ ਨਾਲ। ਥੋੜਾ ਜਿਹਾ ਨੈਟਵਰਕ ਇਸ਼ੂ ਆ ਰਿਹਾ ਹੈ। A the value ਕਿੰਨੀ ਆ ਗਈ ਮੇਰੇ ਕੋਲ? 3। B ਦੀ ਕਿੰਨਾ ਆ ਗਿਆ ਮੇਰੇ ਕੋਲ? 4। ਤੇ C ਕਿੰਨਾ ਆ ਗਿਆ? 7। ਅਪੋਨ ਵਿੱਚ ਕਿੰਨਾ ਆ ਗਿਆ ਮੇਰੇ ਕੋਲ? 7। ਇਹ ਕਿੰਨਾ ਆ ਗਿਆ ਇਹਨਾਂ ਦਾ ਐਡੀਸ਼ਨ? 14 ਅਪੋਨ 7। ਇਹ ਕੱਟਿਆ ਗਿਆ, ਕਿੰਨਾ ਆ ਗਿਆ? 2 ਆ ਗਿਆ। ਕਿੰਨਾ ਆ ਗਿਆ? 2 ਆ। ਦੇਖੋ, ਇਹ ਬਿਲਕੁਲ ਬੇਸਿਕ ਲੈਵਲ ਦੇ ਮੈਂ ਕੁਐਸਚਨ ਕਰਵਾ ਰਿਹਾ ਹਾਂ। ਕੱਲ ਤੱਕ ਆਪਾਂ ਥੋੜੇ ਜਿਹੇ ਲੈਵਲ ਦੇ ਕੁਐਸਚਨ ਵੀ ਪਾ ਦੂੰਗਾ ਕੱਲ ਤੱਕ ਗਰੁੱਪ ਵਿੱਚ 200 ਕੁਐਸਚਨਾਂ ਦੀ। ਸੁਮਨ ਜੀ, ਇੱਕ ਵਾਰ ਰਿਪਲਾਈ ਕਰ ਦਿਓ। ਕਿਰਨ ਜੀ, ਵੀਡੀਓ ਸਹੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ ਹੈ, ਜਲਦੀ ਨਾਲ ਦੱਸ ਦਿਓ। ਸੋ ਨੈਕਸਟ ਕੁਐਸਚਨ ਦਾ ਆਨਸਰ ਦੇ ਦਿਓ ਜਲਦੀ ਨਾਲ। 6 ਨੰਬਰ ਕੁਐਸਚਨ ਦਾ ਆਨਸਰ ਦੇ ਦਿਓ। ਕਹਿੰਦਾ A ਦਾ 60%, 60% ਮੀਨਿੰਗ ਕੀ ਹੋ ਗਿਆ? 60 ਅਪੋਨ ਕਿੰਨਾ ਹੋ ਗਿਆ? 100 ਹੋ ਗਿਆ। ਬਰਾਬਰ ਕਿੰਨਾ ਆ ਗਿਆ? 3/4। ਆਫ the meaning ਕੀ ਹੁੰਦਾ? ਮਲਟੀਪਲਾਈ। ਕਿੰਨੇ ਬਰਾਬਰ ਹੈਗਾ? B ਦੇ। ਕਲੀਅਰ ਹੈ ਗੱਲ? ਇਹਦਾ ਜਲਦੀ ਨਾਲ ਆਨਸਰ ਦੇ ਸਟੂਡੈਂਟ। 6 ਨੰਬਰ ਕੁਐਸਚਨ ਦਾ ਆਨਸਰ ਕੀ ਆਏਗਾ ਆਪਣੇ ਕੋਲ? ਦੇਖੋ, ਧਿਆਨ ਨਾਲ ਦੇਖਿਆ ਜੀ। ਇਹ ਆਪਣੇ ਕੋਲ ਕੀ ਹੋ ਗਿਆ? ਕੈਂਸਲ ਹੋ ਗਿਆ, ਜਾਂ ਡਾਇਰੈਕਟ ਇਹਨੂੰ ਆਪਾਂ ਕੀ ਹੈ ਕਰ ਸਕਦੇ ਹਾਂ? 20 ਤੀਆ ਕਿੰਨਾ ਹੋ ਗਿਆ? 60। 20 ਪੰਜਾ ਕਿੰਨਾ ਹੋ ਗਿਆ? 100 ਹੋ ਗਿਆ। 3 ਨਾਲ 3 ਕੀ ਹੋ ਜਾਏਗਾ? ਕੈਂਸਲ ਹੋ ਜਾਏਗਾ। A upon ਕੀ ਆ ਗਿਆ ਆਪਣੇ ਕੋਲ? B।
ਤੇ ਇਹ 5 ਕੀ ਹੈ, ਇੱਧਰ ਚਲਾ ਜਾਏਗਾ। 5 ਅਪੋਨ ਕਿੰਨਾ ਆਏਗਾ? 4। ਆਪਸ਼ਨ ਕਿੰਨੇ ਆ ਗਈ ਆਪਣੇ ਕੋਲ? ਡੀ ਨੰਬਰ ਆਪਸ਼ਨ ਕੀ ਆ ਜਾਏਗਾ ਇਸ ਦਾ ਕਰੈਕਟ ਆਨਸਰ ਆ ਜਾਏਗਾ। ਡੀ ਨੰਬਰ ਆਪਸ਼ਨ ਕੀ ਆ ਗਿਆ ਇਸ ਦਾ ਕਰੈਕਟ ਆਨਸਰ ਆ ਜਾਊਗਾ। ਕਲੀਅਰ ਹੈ ਸਾਰੇ ਸਟੂਡੈਂਟਾਂ ਨੂੰ? ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਆਪਾਂ। 7 ਨੰਬਰ ਕੁਐਸਚਨ ਦਾ ਆਨਸਰ ਦੇ ਦਿਓ। 7 ਨੰਬਰ ਕੁਐਸਚਨ ਦਾ ਕੁਐਸਚਨ ਆਨਸਰ ਦੇ ਦਿਓ। ਦੇਖੋ, ਥੋੜਾ ਜਿਹਾ ਨਾ ਨੈਟਵਰਕ ਇਸ਼ੂ ਆ ਰਿਹਾ ਹੈਗਾ, ਆਪਾਂ ਕੱਲ ਕਲਾਸ ਕੰਟੀਨਿਊ ਕਰਾਂਗੇ। ਨੈਟਵਰਕ ਇਸ਼ੂ ਆ ਰਿਹਾ ਹੈਗਾ, ਕਲਾਸ ਪ੍ਰੋਪਰ ਚੱਲ ਨਹੀਂ ਰਹੀ ਆਪਣੇ ਕੋਲ। ਸੋ ਕੱਲ ਕਲਾਸ ਨੂੰ ਕੰਟੀਨਿਊ ਕਰਾਂਗੇ। ਮੈਂ PDF ਪਾ ਦਾਂਗਾ ਗਰੁੱਪ ਦੇ ਵਿੱਚ।